ਸਰ, ਮੇਰਾ ਨਾਮ ਗੁਰਦੀਪ ਸਿੰਘ, ਪਿੰਡ ਸਰਸਪੁਰ ਤੋਂ ਸਰਪੰਚ ਹਾਂ। ਮੈਂ ਯੁੱਧ ਨਸ਼ਿਆਂ ਵਿਰੁੱਧ ਭਗਵੰਤ ਮਾਨ ਸਰਕਾਰ ਦਾ, ਜਿਸ ਤਰ੍ਹਾਂ ਸਾਡੇ ਪਿੰਡ ਪ੍ਰੋਗਰਾਮ ਰੱਖਿਆ ਗਿਆ, ਰਮਨ ਬਹਿਲ ਜੀ ਸਾਡੇ ਪਿੰਡ ਪਹੁੰਚੇ ਨੇ, ਜਿਨ੍ਹਾਂ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦਾ ਔਰ ਭਗਵੰਤ ਮਾਨ ਦਾ ਵੀ ਧੰਨਵਾਦ ਕਰਨਾ ਚਾਹੁੰਦਾ, ਜਿਨ੍ਹਾਂ ਨੇ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਔਰ ਪਿੰਡ ਵਾਸੀਆਂ ਤੋਂ ਔਰ ਪੂਰੇ ਪੰਜਾਬ ਵਿੱਚ ਇਸ ਦਾ ਬਹੁਤ ਹੁੰਗਾਰਾ ਮਿਲ ਰਿਹਾ ਹੈ, ਜੋ ਕਿ ਲੋਕਾਂ ਨੂੰ ਕਿਤੇ ਨਾ ਕਿਤੇ ਬਹੁਤ ਹੀ ਸਹਾਇਕ ਨਿਰਣੈ ਹੋ ਰਿਹਾ ਹੈ, ਕਿਉਂਕਿ ਲੋਕਾਂ ਦੇ ਪੁੱਤ ਨਸ਼ਿਆਂ ਵਿੱਚ ਜਾ ਜਾ ਡੁੱਬ ਕੇ ਮਰ ਰਹੇ ਸਨ। ਇਹ ਸੋਚ ਭਗਵੰਤ ਮਾਨ ਦੀ, ਜਿਨ੍ਹਾਂ ਨੇ ਚਾਹਿਆ ਵੀ ਲੋਕਾਂ ਦੇ ਪੁੱਤ ਬਚ ਜਾਣ, ਇਹਨਾਂ ਨਸ਼ੇ ਵਾਲਿਆਂ ਸਮਗਲਰਾਂ ਨੂੰ ਵੀ ਨੱਥ ਪਾਈ ਆ ਤੇ ਜੇਲ੍ਹ ਵਿੱਚ ਸੁੱਟਿਆ। ਕਈਆਂ ਦੀ ਹਲੇ ਅਰੈਸਟ ਚੱਲ ਰਹੀ ਹੈ। ਹੁਣ ਨਸ਼ੇ ਦੇ ਉੱਤੇ ਬਹੁਤ ਹੀ ਵਧੀਆ ਕੰਮ ਕਰ ਰਹੀ ਹੈ ਸਰਕਾਰ, ਜੋ ਵੀ ਕਰ ਰਹੀ ਹੈ। ਹੁਣ ਬਾਕੀ ਵੀ ਜਿਹੜੇ ਕੰਮ ਕੀਤੇ ਆ ਸਰਕਾਰ ਨੇ, ਉਹ ਸਾਰਿਆਂ ਨੂੰ ਪਤਾ ਹੀ ਹੈ, ਜਿਵੇਂ 10 ਲੱਖ ਦਾ ਬੀਮਾ ਹੋ ਗਿਆ, ਕੋਰਟਾਂ ਲਈ ਕਿਰਾਇਆ ਫ੍ਰੀ ਆ, ਬਿਜਲੀ ਦਾ ਬਿੱਲ ਫ੍ਰੀ ਆ, ਕਿਸਾਨਾਂ ਨੂੰ 16-16 ਘੰਟੇ ਬਿਜਲੀ ਆ ਰਹੀ ਆ। ਔਰ ਦੀਗਰ ਵੀ ਨਾ ਹੋਰ ਵੀ ਬਹੁਤ ਸਾਰੇ ਕੰਮ, ਜਿਵੇਂ ਟੋਲ ਪਲਾਜ਼ੇ ਬੰਦ ਕੀਤੇ ਸਰਕਾਰ ਨੇ। ਇਹ ਸਾਡੀ ਸਰਕਾਰ ਨੇ ਬਹੁਤ ਹੀ ਕੰਮ ਕੀਤੇ ਜੋ ਪਿਛਲੀ ਸਰਕਾਰਾਂ ਨੇ ਕਦੇ ਸੋਚਿਆ ਵੀ ਨਹੀਂ ਸੀ। ਔਰ ਆਮ ਆਦਮੀ ਨੂੰ, ਲੋਕਾਂ ਨੂੰ ਬਹੁਤ ਨੁਕਸਾਨ ਹੋ ਗਿਆ, ਜਿਨ੍ਹਾਂ ਦੇ ਇਨਕਮ ਸੋਰਸ ਬਹੁਤ ਘੱਟ ਸੀ। ਇਸ ਇਹ ਬੈਨੀਫਿਟ ਬਹੁਤ ਸਾਡੇ ਲੋਕਾਂ ਨੂੰ ਹੋ ਰਿਹਾ। ਮੈਂ ਫਿਰ ਤੋਂ ਧੰਨਵਾਦ ਕਰਨਾ ਚਾਹੁੰਦਾ ਸ਼੍ਰੀ ਰਮਨ ਬਹਿਲ ਜੀ, Chairman Health Corporation System Gurdaspur।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਲਜੀਤ ਕੌਰ, ਸਰਪੰਚ ਨਵਾਂ ਪਿੰਡ ਹੁੰਦਲ, ਆਪ ਸਭ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਨਾਲ ਦੇ ਨਾਲ ਸਾਡੇ ਜਿਹੜੇ ਚੇਅਰਮੈਨ ਨੇ ਗੁਰਦਾਸਪੁਰ ਦੇ ਰਮਨ ਬਹਿਲ ਜੀ, ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ, ਜਿਹੜੇ ਸਾਡੇ ਅੱਜ ਪਿੰਡ ਵਿੱਚ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਬਾਰੇ ਵਿੱਚ ਆ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਯੂਥ ਨੂੰ ਕੀ ਮੈਸੇਜ ਦੇਣਾ?
ਮੈਂ ਯੂਥ ਨੂੰ ਇਹ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਮਤਲਬ ਕਿ ਜਿਹੜਾ ਇਹ ਨਸ਼ਾ ਹੈ, ਇਹ ਪੰਜਾਬ ਵਿੱਚੋਂ ਖਤਮ ਹੋਣਾ ਚਾਹੀਦਾ ਹੈ, ਕਿਉਂਕਿ ਇਹ ਨਸ਼ੇ ਨੇ ਜਿਹੜਾ ਪੰਜਾਬ ਦੇ ਜਿਹੜੇ ਨੌਜਵਾਨ ਪੀੜ੍ਹੀ ਆ, ਉਹਨੂੰ ਬਿਲਕੁਲ ਹੀ ਖਤਮ ਕਰਕੇ ਰੱਖ ਦਿੱਤਾ ਹੈ। ਕਿਉਂਕਿ ਅੱਜ ਕੱਲ੍ਹ ਜਦੋਂ ਅਸੀਂ ਬੱਚਿਆਂ ਨੂੰ ਹਾਇਰ ਐਜੂਕੇਸ਼ਨ ਵਾਸਤੇ ਇਹਨਾਂ ਨੂੰ ਅਸੀਂ ਬਾਹਰ ਭੇਜਦੇ ਹਾਂ ਕਿਸੇ ਯੂਨੀਵਰਸਿਟੀ ਵਿੱਚ ਜਾਂ ਕਿਸੇ ਕਾਲਜ ਦੇ ਵਿੱਚ, ਤਾਂ ਪੇਰੈਂਟਸ ਦੇ ਮਨ ਵਿੱਚ ਇਹ ਨਹੀਂ ਹੋਣਾ ਚਾਹੀਦਾ ਕਿ ਸਾਡਾ ਜਿਹੜਾ ਬੱਚਾ ਹੈ ਉਹ ਕਿਸੇ ਨਸ਼ੇ ਤੇ ਲੱਗੇ। ਇਸ ਕਰਕੇ ਜਿਹੜੀ ਸਾਡੀ ਇਹ ਸਰਕਾਰ ਆ, ਇਹਨਾਂ ਨੇ ਇਹ ਵੱਡਾ ਫੈਸਲਾ ਕੀਤਾ ਹੈ ਕਿ ਜਿਹੜਾ ਇਹ ਨਸ਼ਾ ਇਹ ਖਤਮ ਹੋਣਾ ਚਾਹੀਦਾ ਹੈ। ਆਮ ਆਦਮੀ ਪਾਰਟੀ ਦਾ ਇਹ ਸਭ ਤੋਂ ਵੱਡਾ ਜਿਹੜਾ ਇਹ ਕਦਮ ਹੈ।
ਮੈਂ ਪਿੰਡ ਲੋਧੀਪੁਰ ਤੋਂ ਮੇਜਰ ਸਿੰਘ ਸਰਪੰਚ।
ਅੱਜ ਰਮਨ ਬਹਿਲ ਜੀ ਸਾਡੇ ਪਿੰਡ ਨਸ਼ਿਆਂ ਵਿਰੁੱਧ ਕੁਝ ਮੀਟਿੰਗ ਵਾਸਤੇ ਆਏ ਸੀਗੇ ਤੇ ਮਤਲਬ ਬਹੁਤ ਵਧੀਆ ਉਪਰਾਲਾ ਕਰ ਰਹੀ ਹੈ ਸਰਕਾਰ, ਭਗਵੰਤ ਮਾਨ ਸਰਕਾਰ, ਜਿਹੜੀ ਨਸ਼ਿਆਂ ਵਿਰੁੱਧ, ਯੁੱਧ ਨਸ਼ਿਆਂ ਵਿਰੁੱਧ ਜਿਹੜਾ 80% ਲਗਭਗ ਸਰਕਾਰ ਨੇ ਨਸ਼ਿਆਂ ਨੂੰ ਮਤਲਬ ਥੰਮ ਪਾ ਦਿੱਤਾ ਹੈ। ਤੇ ਹੋਰ ਬਾਕੀ ਵੀ ਕੰਮ ਵਧੀਆ ਚੱਲ ਰਹੇ ਆ। ਹੁਣ ਸਰਕਾਰ ਨੇ ਸਪੀਡ ਫੜੀ ਆ ਤੇ ਸਾਨੂੰ ਵੀ ਇਹੀ ਪ੍ਰੈਸ਼ਰ ਆ ਕਿ ਜਲਦੀ ਜਲਦੀ ਕੰਮ ਕਰਵਾਓ ਤੁਸੀਂ, ਅਸੀਂ ਫੰਡ ਤੁਹਾਨੂੰ ਵੀ ਨਾਲ ਦੀ ਨਾਲ ਮਿਲਣਾ ਤੇ ਨਾਲ ਦੀ ਨਾਲ ਕੰਮ ਆਪਾਂ ਸਟਾਰਟ ਕਰਕੇ ਤੇ ਪਿੰਡਾਂ ਦੇ ਕੰਮ ਵਧੀਆ ਤਰੀਕੇ ਨਾਲ ਕਰੋ। ਔਰ ਰਮਨ ਬਹਿਲ ਜੀ ਆਏ ਨੇ ਸਾਡੇ ਪਿੰਡ, ਉਹਨਾਂ ਵੱਲੋਂ ਵੀ ਇਹੋ ਹੀ ਵਿਸ਼ਵਾਸ ਦਿਲਾਇਆ ਗਿਆ ਕਿ ਅਸੀਂ ਮਤਲਬ ਪਿੰਡ ਦੇ ਜਿਹੜੇ ਤੁਹਾਡੇ ਕੰਮ ਆ, ਉਹ ਵੀ ਤੁਹਾਨੂੰ ਅਸੀਂ ਮਤਲਬ ਫੰਡ ਜਾਰੀ ਕਰਵਾਉਂਦੇ ਆ ਤੇ ਆਪਣੇ ਪਿੰਡ ਜਿਹੜੇ ਰੁਕੇ ਹੋਏ ਕੰਮ ਉਹ ਦੇਣਾ ਚਾਹੁੰਦੇ ਆ ਕਿ ਤੁਸੀਂ ਨਸ਼ਿਆਂ ਦੇ ਖਿਲਾਫ ਮਤਲਬ ਸਰਕਾਰ ਦੇ ਨਾਲ ਸਪੋਰਟ ਕਰੋ ਤੇ ਨਸ਼ਿਆਂ ਤੋਂ ਦੂਰ ਰਹੋ। ਨਸ਼ੇ ਜਿਹੜੀ ਆ ਉਹ ਬਹੁਤ ਵੱਡਾ ਮਤਲਬ ਜ਼ਿੰਦਗੀ ਦਾ ਵੱਡਾ ਇੱਕ ਕੋਹੜ ਆ ਜਿਹੜਾ ਨਸ਼ੇ ਨੂੰ ਮਤਲਬ ਬੰਦੇ ਨੂੰ ਲੱਗ ਜੇ ਤੇ ਉਹ ਘੁਣ ਵਾਂਗੂ ਖਾ ਲੈਂਦਾ। ਤੇ ਨਸ਼ੇ ਤੋਂ ਦੂਰ ਰਹਿਣਾ ਚਾਹੀਦਾ, ਨਸ਼ਾ ਇੱਕ ਬਹੁਤ ਮਾੜੀ ਚੀਜ਼ ਆ। ਤੇ ਬਾਕੀ ਜਿਹੜਾ ਸਾਡਾ ਯੂਥ ਆ ਉਹਨੂੰ ਵੈਸੇ ਵੀ ਹੁਣ ਅੱਗੇ ਅਗਲਾ ਜਿਹੜਾ ਯੂਥ ਆ ਉਹ ਇਹਨਾਂ ਚੀਜ਼ਾਂ ਤੋਂ ਪਰਹੇਜ਼ ਹੀ ਆ।
ਜੀ, ਬਹਿਲ ਸਾਹਿਬ ਜੀ ਤੁਹਾਡੇ ਪਿੰਡ ਵਿੱਚ ਆਏ, ਉਹਦੇ ਬਾਰੇ ਦੱਸੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹਿਲ ਸਾਹਿਬ, ਚੇਅਰਮੈਨ ਆਫ ਪੰਜਾਬ ਦਾ ਆਪਣੇ ਪਿੰਡ ਚ ਆਉਣ ਤੇ ਜੀ ਆਇਆਂ ਨੂੰ ਕਹਿੰਦਾ ਹਾਂ ਤੇ ਇਹਨਾਂ ਦੇ ਉਪਰਾਲੇ ਨਾਲ ਸਾਡੇ ਪਿੰਡ ਦਾ ਬਹੁਤ ਅੱਛਾ ਵਿਕਾਸ ਹੋ ਰਿਹਾ ਹੈ ਤੇ ਮੈਂ ਇਹਨਾਂ ਦੇ ਆਉਣ ਤੇ ਬਹੁਤ ਬਹੁਤ ਇਹਨਾਂ ਨੂੰ ਜੀ ਆਇਆਂ ਕਹਿੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।